Gogga jahar veer channel ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਜੈ ਪੀਰਾਂ ਦੀ, ਜੈ ਬਾਬੇ ਦੀ, ਜੈ ਮਾਤਾ ਦੀ। ਜਿੰਨੇ ਵੀ Gogga jahar ਪੀਰ ਚੈਨਲ ਨੂੰ ਪਿਆਰ ਕਰਦੇ ਆ, ਉਹਨਾਂ ਦੇ ਮੈਨੂੰ ਮੈਸੇਜ ਆਏ, ਕਮੈਂਟ ਆਏ ਕਿ ਬਾਬਾ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ ਵੀਡੀਓ ਪਾਵੋ, ਉਸ ਦਾ ਵੀ ਕੋਈ ਸ਼ਬਦ ਵਿੱਚ ਪਾਓ। ਮੈਂ ਬਾਬਾ ਸ਼੍ਰੀ ਚੰਦ ਜੀ ਦਾ ਸ਼ਬਦ ਪਾਉਣ ਲੱਗਾ ਆਂ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਆਂ, ਤੁਸੀਂ ਉਸ ਤਰੀਕੇ ਦੇ ਨਾਲ ਇਹਦੀ ਸੇਵਾ ਕਰਨੀ ਆ। ਬਾਬਾ ਸ਼੍ਰੀ ਚੰਦ ਜੀ ਦੀ ਬਹੁਤ ਤਾਕਤ ਵਾਲੇ ਆ, ਪਾਵਰਫੁੱਲ ਆ, ਠੀਕ ਆ ਜੀ। ਮਸਤ ਲੋਕ ਸਾਰੇ, ਯਾਨੀ ਕਿ ਸਾਧੂ ਸੰਤ ਇਹਨਾਂ ਦੀ ਇੱਜ਼ਤ ਕਰਦੇ ਆ, ਇਹਨਾਂ ਦੀ ਆਰਾਧਨਾ ਕਰਦੇ ਆ, ਇਹਨਾਂ ਦੀ ਹਾਜ਼ਰੀ ਵਿੱਚ ਰਹਿੰਦੇ ਆ, ਸਿਮਰਨ ਕਰਦੇ ਆ। ਜਿਸ ਵੀ ਮੇਰੇ ਭੈਣ ਭਰਾ ਨੇ ਕਰਨਾ, ਉਹ ਕਰ ਸਕਦਾ ਆ। ਜੇ ਗੁਰੂ ਵਾਲੇ ਆ ਤਾਂ ਬਹੁਤ ਹੀ ਵਧੀਆ ਗੱਲ ਆ, ਜੇ ਗੁਰੂ ਵਾਲੇ ਨਹੀਂ ਤਾਂ ਕਿਸੇ ਮਹਾਂਪੁਰਸ਼ ਗਿਆਨੀ ਵਿਦਵਾਨ ਦੀ ਸਲਾਹ ਦੇ ਨਾਲ ਇਹ ਪਾਠ ਕਰ ਲੈਣਾ। ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਸੰਪਰਕ ਕਰਕੇ ਵੀ ਮਿਲ ਸਕਦੇ ਹੋ। ਤੁਸੀਂ ਕੋਲ ਜਲ ਰੱਖਣਾ, ਧੂਫ ਕਰਨਾ, ਚਿਰਾਗ ਕਰਨਾ। ਪ੍ਰਸ਼ਾਦ ਤੁਸੀਂ ਕੋਈ ਵੀ ਆਪਣੀ ਮਨਪਸੰਦ ਦਾ ਰੱਖ ਲਓ, ਪਤਾਸਿਆਂ ਦਾ ਰੱਖ ਲਓ, ਕੜਾਹ ਦਾ ਪ੍ਰਸ਼ਾਦ ਬਣਾ ਲਓ, ਦੇਸੀ ਘੀ ਦੀ ਦੇਗ ਬਣਾ ਕੇ ਵੀ ਤੁਸੀਂ ਵੰਡ ਸਕਦੇ ਆ। ਠੀਕ ਹੈ ਜੀ, ਬਰਫੀ ਦਾ ਵੀ ਰੱਖ ਸਕਦੇ ਆ, ਜਿੰਨੀ ਕੁ ਤੁਹਾਡੀ ਹਿੰਮਤ ਆ, ਪਹੁੰਚ ਦੇ ਮੁਤਾਬਿਕ। ਇਹ ਸ਼ਬਦ ਦੇ ਨਾਲ ਤੁਹਾਨੂੰ ਪਤਾ ਲੱਗ ਜਾਣਾ ਕਿ ਸ਼ਬਦ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਜੋ ਸ਼ਬਦ ਆ, ਇਹਦੇ ਵਿੱਚ ਕਿੰਨੀ ਕੁ ਪਾਵਰ ਆ। ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਪਾਵਰ ਦਾ। ਜੇ ਕਿਸੇ ਦੇ ਘਰ 'ਚ ਕੀਤਾ ਕਰਾਇਆ ਕਿਸੇ ਨੇ, ਕੋਈ ਕਾਲਾ ਜਾਦੂ ਕੀਤਾ ਆ, ਭੂਤ ਪ੍ਰੇਤ ਜਿੰਨ ਖਬੀਸ ਮੜ੍ਹੀ ਮਸਾਣੀ ਦਾ ਕਿਸੇ ਦਾ ਪਹਿਰਾ ਛੱਡਿਆ, ਚੀਕਾਂ ਮਾਰਦੇ ਭੱਜਣਗੇ। ਜੇ ਕਿਸੇ ਨੂੰ ਦਵਾਈ ਦਾਰੂ ਨਹੀਂ ਲੱਗਦੀ, ਉਹ ਵੀ ਠੀਕ ਹੋਊਗਾ। ਕਿਸੇ ਦਾ ਕਿਸੇ ਨੇ ਕੰਮਕਾਰ ਰੁਕਿਆ ਆ, ਉਹ ਵੀ ਠੀਕ ਹੋਊਗਾ। ਠੀਕ ਹੈ ਜੀ। ਜੇ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਦਿੱਕਤ ਆ, ਤਰੱਕੀ ਵਿੱਚ ਰੁਕੀ ਹੋਆ, ਉਹ ਵੀ ਕੰਮ ਹੋਊਗਾ। ਜੇ ਕੋਈ ਬਿਮਾਰ ਠਮਾਰ ਆ ਜਾਂ ਕਿਸੇ ਨੂੰ ਕੀਤਾ ਕਰਾਇਆ ਤੇ ਬਾਬਾ ਸ਼੍ਰੀ ਚੰਦ ਜੀ ਦੇ ਸ਼ਬਦ ਦੇ ਨਾਲ ਤੁਸੀਂ ਜਲ ਪੜ੍ਹ ਕੇ ਦੇਣਾ। ਠੀਕ ਹੈ ਜੀ। ਸ਼ਰਤ ਰੱਖਣੀ ਆ ਕਿ ਜਦੋਂ ਤੁਸੀਂ ਠੀਕ ਹੋ ਗਏ, ਗੁਰੂ ਘਰ ਜਾ ਕੇ ਨੰਗੇ ਪੈਰੀਂ ਘਰੋਂ ਜਾਣਾ, ਨਾਲ ਦੇ ਗੁਰੂ ਘਰ ਗੁਰਦੁਆਰਾ ਸਾਹਿਬ ਵਿੱਚ ਜਾਣਾ, ਬਾਬਾ ਦੀਪ ਸਿੰਘ ਦਾ ਹੋਵੇ, ਸ਼ਹੀਦਾਂ ਸਿੰਘ, ਜਿੱਦਾਂ ਮਰਜ਼ੀ ਹੋਵੇ, ਬਾਬੇ ਨਾਨਕ ਜੀ ਦਾ ਹੋਵੇ, ਠੀਕ ਹੈ ਜੀ। ਗੁਰੂ ਘਰ ਜਾਣਾ, ਨੰਗੇ ਪੈਰੀਂ ਨਹਾ ਧੋ ਕੇ ਸੁੱਚੇ ਕੱਪੜੇ ਪਾ ਕੇ ਜਾਣਾ, ਆਪਣੀ ਹਿੰਮਤ ਮੁਤਾਬਕ ਕੜਾਹ ਪ੍ਰਸ਼ਾਦ ਬਣਾ ਕੇ ਘਰੋਂ ਲੈ ਕੇ ਜਾਣਾ, ਪਾਠੀ ਸਿੰਘ ਤੋਂ ਅਰਦਾਸ ਕਰਾਉਣੀ ਆ, ਉਹਨੂੰ ਉਹਦੀ ਭੇਟਾ ਦੇਣੀ ਆ।
ਭੇਟਾ ਦੇ ਕੇ ਅਰਦਾਸ ਕਰਾਉਣੀ ਆ ਕਿ ਸਾਡੇ ਜੋ ਮਨ ਦੀ ਮੁਰਾਦ ਸੀ ਉਹ ਪੂਰੀ ਹੋ ਗਈ ਆ। ਵਾਹਿਗੁਰੂ ਸਾਡੇ ਤੇ ਕਿਰਪਾ ਕਰਨ, ਚੜ੍ਹਦੀ ਕਲਾ ਰੱਖੇ, ਬਸ ਚੜ੍ਹਦੀ ਕਲਾ ਦੀ ਅਰਦਾਸ ਕਰ ਦਿਓ। ਠੀਕ ਆ ਜੀ। ਤੁਸੀਂ ਇਹ ਸ਼ਬਦ ਦੇ ਨਾਲ ਲੌਂਗ ਇਲਾਇਚੀਆਂ ਵੀ ਪੜ੍ਹ ਕੇ ਦੇ ਸਕਦੇ ਹੋ। ਜੇ ਕਿਸੇ ਨੂੰ ਦਵਾਈ ਦਾਰੂ ਨਹੀਂ ਲੱਗਦੀ, ਕੀਤਾ ਕਰਾਇਆ, ਜਲ ਦੇ ਨਾਲ ਵੀ ਤੁਸੀਂ ਉਸ ਨੂੰ ਠੀਕ ਕਰ ਸਕਦੇ ਹੋ। ਜਲ ਦੇ ਨਾਲ ਨਹਾਉਣਾ ਆ, ਜਲ ਨੂੰ ਪੀਣਾ ਆ, ਘਰ 'ਚ ਛਿੱਟਾ ਦੇਣਾ। ਠੀਕ ਹੈ ਜੀ। ਦੇਸੀ ਘੀ ਦਾ ਧੂਪ ਦੇਣਾ ਘਰ ਦੇ ਵਿੱਚ ਗਿਆਰੀ ਦੇ ਉੱਪਰ। ਠੀਕ ਹੈ ਜੀ। ਜੇ ਮੇਰੀ ਭੈਣ ਨੇ ਸ਼ਬਦ ਕਰਨਾ ਤਾਂ ਉਹ 21 ਦਿਨ ਕਰੇ, ਜੇ ਮੇਰੇ ਭਰਾ ਨੇ ਕਰਨਾ ਤਾਂ ਉਹ 41 ਦਿਨ ਕਰੇ। ਜੇ 41 ਦਿਨ ਵੀ ਉਹ ਨਹੀਂ ਕਰ ਸਕਦਾ ਤਾਂ 21 ਦਿਨ ਕਰ ਲਓ। ਠੀਕ ਹੈ, ਟਾਈਮ ਤੁਹਾਡੀ ਮਨਪਸੰਦੀ ਦਾ, ਜਦੋਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਫ੍ਰੀ ਹਾਂ, ਕਿ ਸਾਨੂੰ ਕੋਈ ਡਿਸਟਰਬ ਨਹੀਂ ਕਰ ਸਕਦਾ। ਠੀਕ ਹੈ ਜੀ। ਰਾਤ ਦਾ ਰੱਖ ਲਓ, ਦੁਪਹਿਰ ਦਾ ਰੱਖ ਲਓ, ਸੁਚਮ ਰੱਖਣੀ ਆ। ਆਂਡੇ, ਮੀਟ, ਸ਼ਰਾਬ ਤੋਂ ਦੂਰ ਰਹਿਣਾ ਆ। ਗ੍ਰਹਿਸਤੀਆਂ ਨੇ ਵੀ ਆਪਣੇ ਸੁਚਮ ਰੱਖਣੀ ਆ। ਠੀਕ ਹੈ ਜੀ। ਦਿਲ ਦੇ ਵਿੱਚ ਕਿਸੇ ਦਾ ਮਾੜਾ ਨਹੀਂ ਤੱਕਣਾ। ਠੀਕ ਆ ਜੀ। ਇਸ ਪਾਵਰ ਨੂੰ ਤੁਸੀਂ ਅਜਮਾ ਕੇ ਦੇਖੋ। ਇਹ ਜੋ ਸਾਨੂੰ ਵਿਦਵਾਨਾਂ ਤੋਂ, ਮਹਾਂਪੁਰਸ਼ਾਂ ਤੋਂ, ਮਸਤ ਲੋਕਾਂ ਤੋਂ ਸ਼ਬਦ ਮਿਲੇ ਹੋਏ, ਅਸੀਂ ਉਹੀ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰ ਰਹੇ ਹਾਂ। ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ, ਜਿਵੇਂ ਕਿ ਪਹਿਲਾਂ ਮੈਨੂੰ ਹੌਸਲਾ ਵਧਾਉਂਦੇ ਆ, ਮੇਰਾ ਕਮੈਂਟ ਕਰਕੇ ਦੱਸਦੇ ਆ, ਤੁਹਾਡੇ ਬਹੁਤ ਵਧੀਆ ਕਮੈਂਟ ਆ ਰਹੇ ਆ। ਠੀਕ ਹੈ ਜੀ। ਮੈਂ ਜੇ ਤੁਹਾਨੂੰ ਕਹਿ ਦੇਵਾਂ ਕਿ ਹੁਣ ਤੁਸੀਂ ਇੱਦਾਂ ਕਰ ਲਓ, ਇੱਦਾਂ ਕੁਛ ਨਹੀਂ ਹੋਣਾ। ਪਹਿਲਾਂ ਮਿਹਨਤ ਕਰੋ, ਇਸ ਸ਼ਬਦ ਦੀ ਕਮਾਈ ਕਰੋ, ਫੇਰ ਫਰਕ ਦੇਖੋ, ਅਜਮਾ ਕੇ ਦੇਖੋ। ਠੀਕ ਹੈ ਜੀ। ਇੱਕ ਮਾਲਾ ਰੋਜ਼ ਕਰ ਸਕਦੇ ਹੋ ਤੁਸੀਂ, ਪੰਜ ਮਾਲਾ ਕਰ ਸਕਦੇ ਹੋ, 11 ਮਾਲਾ ਕਰ ਲਓ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਤੁਸੀਂ ਆਪ ਆਪਣਾ ਟਾਈਮ ਦੇਖਣਾ ਵੀ ਕਿੰਨੀਆਂ ਮਾਲਾ ਕੱਢ ਸਕਦੇ। ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਣਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਸ਼ਬਦ ਲੱਗਾ ਹਾਂ ਦੱਸਣ। ਜਿਹੜੇ Gogga jahar veer channel ਦੇ ਨਾਲ ਜੁੜੇ ਆ, ਉਹ ਚੈਨਲ ਨੂੰ Subscribe ਕਰ ਲੈਣ, Like, comment ਤੇ ਸ਼ੇਅਰ ਕਰਨ। ਬਾਬਾ ਸ਼੍ਰੀ ਚੰਦ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ Like, comment ਕਰਕੇ ਮੇਰਾ ਹੌਸਲਾ ਵਧਾਉਣ। ਲਓ, ਮੈਂ ਛੋਟਾ ਜਿਹਾ ਸ਼ਬਦ ਆ ਉਹ ਮੈਂ ਦੱਸ ਰਿਹਾ ਆ। ਠੀਕ ਹੈ ਜੀ। ਤੁਸੀਂ ਵਿਧੀ ਜਿੱਦਾਂ ਮੈਂ ਦੱਸੀ ਆ, ਉਸੇ ਹਿਸਾਬ ਦੇ ਨਾਲ ਤੁਸੀਂ ਇਹ ਸ਼ਬਦ ਨੂੰ ਵਿਧੀ ਪੂਰਵਕ ਕਰਨਾ। ਠੀਕ ਆ। ਮਾਲਕ ਭਲੀ ਕਰੂਗਾ, ਤੁਹਾਨੂੰ ਤਰੱਕੀ ਦਊਗਾ। ਲਓ ਸੁਣੋ ਸ਼ਬਦ। ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਕੈਲਾਸ਼ਪਤੀ ਸਾਧੂ ਬਣ ਆਇਆ, ਅਰਦਾਸ ਸੀਨ ਦਾ ਪੰਥ ਚਲਾਇਆ। ਬੇਨਤੀ ਕਰੂੰ ਬਾਬਾ ਸ਼੍ਰੀ ਚੰਦ, ਰੋਗ ਕਟੋ ਦਿਓ ਆਨੰਦ। ਸਤਿਨਾਮ ਸ੍ਰੀ ਵਾਹਿਗੁਰੂ। ਕੈਲਾਸ਼ਪਤੀ ਸਾਧੂ ਬਣ ਆਇਆ, ਅਰਦਾਸ ਸੀਨ ਦਾ ਪੰਥ ਚਲਾਇਆ। ਬੇਨਤੀ ਕਰੂੰ ਬਾਬਾ ਸ਼੍ਰੀ ਚੰਦ, ਰੋਗ ਕਟੋ ਦਿਓ ਆਨੰਦ। ਬਸ ਇੰਨਾ ਹੀ ਸ਼ਬਦ ਆ ਤੁਸੀਂ। ਠੀਕ ਹੈ ਜੀ। ਇਹਦਾ ਲਾਭ ਉਠਾਓ, ਗੁਰੂ ਮਹਾਰਾਜ ਦੇ ਨਾਲ ਜੁੜੋ। ਠੀਕ ਹੈ ਜੀ। ਜੈ ਪੀਰਾਂ ਦੀ, ਜੈ ਬਾਬੇ ਦੀ, ਜੈ ਮਾਤਾ ਦੀ।